ਇਹਦੇ ਵਿੱਚ ਬਖਸ਼ਿਸ਼ ਕਰਕੇ ਕਹਿੰਦਾ ਜਿਹੜਾ ਦੁਸ਼ਟ ਪੁਰਸ਼ ਆ ਨਾ, ਜਿਹੜੇ ਇਹੋ ਜਿਹੇ ਵਿਕਾਰ ਭੋਗਦੇ ਰਹਿੰਦੇ ਆ, ਉਹਨਾਂ ਦੀ ਕੁਸੰਗਤ ਨਹੀਂ ਕਰਨੀ ਚਾਹੀਦੀ, ਮਾੜੇ ਬੰਦੇ ਦੇ ਕੋਲ ਨਹੀਂ ਬਹਿਣਾ ਚਾਹੀਦਾ।
ਬਚਨ ਨ ਤਾਹਿ ਵਖਾਨ।
ਤੇ ਮਾੜਿਆਂ ਦੀ ਸੰਗਤ ਵਿੱਚ ਬਹਿ ਕੇ ਤੇ ਗੱਲਬਾਤ ਵੀ ਨਹੀਂ ਕੋਈ ਕਰਨੀ ਚਾਹੀਦੀ।
ਕਰ ਕਲਾਲਨੀ ਦੁਗੱਧ ਭੀ।
ਕਰ ਨਾਮ ਹੱਥ ਦਾ, ਕਲਾਨਣੀ ਨਾਮ ਸ਼ਰਾਬ ਵੇਚਣ ਵਾਲੇ ਦੀ ਘਰ ਵਾਲੀ ਜਿਹੜੀ ਹੁੰਦੀ, ਕਲਾਲ ਕਹਿੰਦੇ ਸ਼ਰਾਬ ਵੇਚਣ ਵਾਲੇ ਨੂੰ। ਜਿਹੜਾ ਸ਼ਰਾਬ ਵੇਚਣ ਵਾਲਾ ਉਹਦੀ ਘਰ ਵਾਲੀ ਦੇ ਹੱਥ 'ਚ ਭਾਵੇਂ ਦੁੱਧ ਦਾ ਭਾਂਡਾ ਵੀ ਹੋਵੇ।
ਪਰ ਤਿਹ ਸਭ ਮਦ ਜਾਨ।
ਤੇ ਪਰ ਸਾਰੇ ਇਹੋ ਸਮਝਣਗੇ ਕਿ ਉਹ ਉਹਦੇ ਹੱਥ ਸ਼ਰਾਬ ਦਾ ਭਾਂਡਾ ਤੇ ਉਹਨਾਂ ਦੇ ਘਰੋਂ ਸ਼ਰਾਬ ਪੀ ਕੇ ਆਇਆ। ਇਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਨਾ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰ ਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਿਛ ਲਾਗੈ ਦਾਗ। ਇਸ ਵਾਸਤੇ ਕੁਸੰਗਤ। ਤੇ ਹੁਣ ਜਿੰਨੇ ਨਸ਼ੇ ਕਰਦੇ ਅੱਜ, ਉਹ ਕਿਉਂ ਕਰਨ ਲੱਗੇ? ਕਿਉਂਕਿ ਨਸ਼ੇੜੀਆਂ ਕੋਲ ਬੈਠੇ। ਜੇ ਬਾਣੀ ਪੜ੍ਹਨ ਵਾਲਿਆਂ ਕੋਲ ਬੈਠੋਗੇ ਬਾਣੀ ਪੜ੍ਹੋਗੇ, ਜੇ ਮਾੜਿਆਂ ਕੋਲ ਬੈਠੋਗੇ ਮਾੜੇ ਕੰਮ ਕਰੋਗੇ। ਕੁਸੰਗਤ ਕਰਕੇ ਬੰਦਾ ਮਾੜੇ ਕੰਮ ਕਰਦਾ ਹੈ, ਸੁ ਸੁਸੰਗਤ ਯਾਨੀ ਕਿ ਸਾਧ ਸੰਗਤ, ਸਤ ਸੰਗਤ ਕਰਕੇ ਚੰਗੇ ਕੰਮ ਕਰਦਾ। ਇਸੇ ਵਾਸਤੇ ਮਹਾਰਾਜ ਨੇ ਕਿਹਾ ਸਤ ਸੰਗਤ ਕਰੋ। ਸਮਝ ਗਏ ਨਾ?